ਇਸ ਤਰ੍ਹਾਂ ਦੀ ਰਹੀ ਜੀ ਅੱਜ ਦੀ ਮੀਟਿੰਗ ਕੀ ਕੁਝ এজেন্ডਾ ਲੈ ਕੇ ਨੀਚੇ ਕਰ ਲਓ ਮਾਈਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਮੀਟਿੰਗ ਲਈ ਸੀ ਸਾਰੇ ਹਲਕਾ ਲੋਕ ਸਭਾ ਸੋਨੀ ਦੇ ਸਾਰੇ ਜ਼ਿਲ੍ਹੇ ਜਿੱਤੇ ਹੋਏ ਸਾਡੇ ਐਮਐਲਏ ਸਾਹਿਬਾਨ ਸੀ ਸਾਰਿਆਂ ਨੇ ਭਾਗ ਲਿਆ ਕਿਉਂਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਹਲਕਾ ਤੂਰੀਆ ਜਿਹੜਾ ਕਿ ਲੋਕ ਸਭਾ ਹਲਕਾ ਸੰਗਰੂਰ ਚ ਪੈਂਦਾਗਾ ਸੋ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ ਬੜੀ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਸਾਰੀਆਂ ਡਾਇਰੈਕਸ਼ਨ ਜਿਹੜੀਆਂ ਹਦਾਇਤਾਂ ਨੇ ਉਹ ਜਾਰੀ ਸਾਨੂੰ ਕੀਤੀਆਂ ਨੇ ਕਿ ਆ ਕਿ ਲੋਕਾਂ ਦੇ ਵਿੱਚ ਪੋਜ਼ਿਟਿਵ ਅਜੰਡਾ ਲੈ ਕੇ ਜਾਣਾਗਾ ਪੋਜ਼ਿਟਿਵ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਕਰਨਾਗਾ ਜੋ ਜੋ ਕੰਮ ਅਸੀਂ 2 ਸਾਲ ਦੇ ਅੰਦਰ ਪੰਜਾਬ 'ਚ ਕੀਤੀ ਨੂੰ ਲੋਕਾਂ ਦੇ ਸਾਹਮਣੇ ਰੱਖੜੇਗੇ ਕਿ ਲੋਕਾਂ ਨੂੰ ਪਤਾ ਗਏ ਗਏ ਗੱਲ ਦਾ ਕਿ 2 ਸਾਲਾਂ ਦੇ ਅੰਦਰ ਸਾਡੀਆਂ ਵੱਡੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ ਪੰਜ ਗਰੰਟੀਆਂ 'ਚੋਂ ਚਾਰ ਗਰੰਟੀਆਂ ਅਸੀਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂਗੇ ਪਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਲਗਭਗ ਹੋ ਚੁੱਕਿਆਗਾ ਪਰ ਭ੍ਰਿਸ਼ਟਾਚਾਰੀ ਜਿਹੜੇ ਨੇਗੇ ਅਸੀਂ ਉਹ ਲਗਾਤਾਰ ਉਹਨਾਂ ਨੂੰ ਖਤਮ ਪੰਜਾਬ 'ਚ ਕਰ ਰਹੇ ਹਾਂਗੇ ਸੋ ਵੱਡੇ ਜਿਹੜੇ ਅਸੀਂ ਕੰਮ ਨੇ ਪੰਜਾਬ 'ਚ ਜਿਹੜੇ ਬੈਸਮੰਦਾਂ ਪਿਛਲੇ 70 ਸਾਲਾਂ ਤੋਂ ਹੀ ਹੋਏ ਅਸੀਂ 2 ਸਾਲਾਂ 'ਚ ਕੀਤੇ ਨੇ ਸੋ ਪੋਜ਼ਿਟਿਵ ਅਜੰਡਾ ਲੈ ਕੇ ਜਾ ਰਹੇ ਆ ਸਾਨੂੰ ਪੂਰਨ ਆਸ ਹੈ ਕਿ ਅਸੀਂ 13 ਸੀਟਾਂ ਜਿਹੜੀਆਂ ਪੰਜਾਬ 'ਚ ਜਿੱਤ ਪ੍ਰਾਪਤ ਜੀਮਾ ਸਾਹਿਬ ਭਾਜਪਾ ਪੰਜਾਬ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਹੈ ਇਸ ਵਾਰ ਕਹਿੰਦੇ ਕਿ ਅਸੀਂ ਵੀ 13 ਦੀ 13 ਸੀਟਾਂ ਜਿੰਨੀਆਂ ਨੇ ਪੰਜਾਬ ਦੀ ਪੰਜਾਬ ਦੇ ਲੋਕਾਂ ਨੇ ਵੀ ਭਾਜਪਾ ਨੂੰ ਫੋਕਸ ਕੀਤਾ ਹੋਇਆਗਾ ਭਾਜਪਾ ਨੂੰ ਸਭ ਕੁਝ ਸਿਖਾਉਣਗੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਜੇ ਤਿੰਨ ਕਾਲੇ ਕਾਨੂੰਨ ਬਣੇ ਸੀ ਤਿੰਨ ਪੰਜਾਬ ਦੇ ਲੋਕਾਂ ਨੇ ਅਗਵਾਈ ਕੀਤੀ ਸੀ ਔਰ ਦੇਸ਼ ਦੇ ਸਾਹਮਣੇ ਤੇ ਸੱਚਾ ਗਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਾਲੇ ਘਰੂਣ ਵਾਪਸ ਲੈਣੇ ਪਏ ਸੀਗੇ ਔਰ ਉਹਦੇ ਵਿੱਚ 750 ਤੋਂ ਉੱਪਰ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ ਔਰ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਨਾਲ ਬਿਤਕਰਾ ਕਰਦੀ ਆ ਕਿਸ ਤਰ੍ਹਾਂ ਸਾਡੇ ਫੰਡ ਰੁੱਕੇ ਜਾ ਰਹੇ ਨੇਗੇ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਜੇਕਰ ਹੱਕ ਮੰਗੜ ਜਾਂਦੇ ਕਿਸ ਤਰ੍ਹਾਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਸੋ ਪੰਜਾਬ ਦੇ ਲੋਕ ਬਹੁਤ ਅچھے ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਭ ਕੁਝ ਕਹੌਣ। ਸ਼ਰਮਣੀ ਕਾਲਜਾਂ ਚ ਪੰਜ ਕੋਨਾ ਮੁਕਾਬਲਾ ਹੋਵੇਗਾ। ਜਾਰੇ ਵੱਖਰੀਆਂ ਪਾਰਟੀਆਂ ਸ਼ਰਮਣੀ ਕਾਲਜਾਂ ਅਮਰ ਸਰ ਤੋਂ ਸੈਟਿੰਗ ਗਏ ਸੀ। ਸੋਸ ਮੁਕਾਬਲੇ ਕਿਵੇਂ ਵੀ ਬੀਟ ਹੋ ਸਕਦਾ। ਬਿਲਕੁਲ ਸਾਡੇ ਕੰਮ ਨੇ ਜਿਹੜੇ ਜਿਹੜੇ ਕੰਮ ਨੇ ਸਾਡੇ ਉਹਨਾਂ ਜਿੱਤ ਪ੍ਰਾਪਤ ਹੋਊਗੀ ਔਰ ਜਿਨ੍ਹਾਂ ਨੇ ਲੋਕਾਂ ਨੇ ਸਿਰਫ ਰਾਜਨੀਤੀ ਕੀਤੀ ਆ ਉਹ ਹਾਰ ਲੱਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਦੋਂ ਪੰਜਾਬ ਚ ਸ਼ਰਮਣੀ ਕਾਲਜਾਂ ਤੇ ਭਾਜਪਾ ਦਾ ਰਾਜ ਸੀਗਾ ਸਾਡੇ ਧਾਰਮਿਕ ਗ੍ਰੰਥਾਂ ਤੱਕ ਨੀ ਬਖਸ਼ੇਗਾ। ਉਦੋਂ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ। ਕੀ ਗੁਰਗਨ ਸਾਹਿਬ ਦੀ ਬੇਅਦਬੀ ਹੋਈ ਇਨਸਾਫ ਮੰਗਦੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਪੰਜਾਬ ਦੇ ਲੋਕ ਭੁੱਲੇ ਨਹੀਂ ਪਿਛਲੇ 5 ਸਾਲ ਪੰਜਾਬ ਚ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਇੱਕ ਵੀ ਕੰਮ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਨੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਨਹੀਂ ਕੀਤਾ ਸੋ ਸਾਰਾ ਕੁਝ ਪੰਜਾਬ ਦੇ ਲੋਕ ਚਾੜਦੇ ਨੇ ਕਿ ਸਾਡੀ ਸਰਕਾਰ ਬਣਦਿਆਂ ਹੀ 2 ਸਾਲਾਂ ਦੇ ਅੰਦਰ 43000 ਨੌਕਰੀਆਂ ਜਿਸ ਤਰ੍ਹਾਂ ਮੀਤਿਹਰ ਜੀ ਨੇ ਕਿਹਾ 43000 ਨੌਕਰੀਆਂ ਔਰ ਉਹ ਵੀ ਮੈਰਿਟ ਦੇ ਉੱਤੇ ਨਰੋਲ ਬੈਰਟ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਮਿਲਿਆ ਨੇ ਇਹ ਬੈਸੰਬਧਾ ਬਹੁਤ ਵੱਡਾ ਕੀਰਤੀਮਾਨ ਆ ਪੰਜਾਬ ਚ 600 ਯੂਨਟ ਇਲੈਕਟ੍ਰਿਸਿਟੀ ਫ੍ਰੀ ਆਫ ਕਾਸਟ ਪੰਜਾਬ ਦੇ ਲੋਕਾਂ ਨੂੰ ਦੇ ਦਿਆਂ ਔਰ 90% ਤੋਂ ਉੱਪਰ 95% ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ ਹੈਗਾ ਸਤੋ ਸਾਡੀਆਂ ਵੱਡੀਆਂ ਪ੍ਰਾਪਤੀਆਂ ਨੇ ਠੀਕ ਹੈ ਥੈਂਕ ਯੂ ਬਿਲਕੁਲ